ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਧਨ ਕਿੱਥੋਂ ਆਵੇਗਾ, ਕਿਵੇਂ ਧਨ ਦੀ ਅਸੀਂ ਪ੍ਰਾਪਤੀ ਕਰੀਏ ਤਾਂ ਕਿ ਸਾਡਾ ਜੀਵਨ ਸੁਖੀ ਅਤੇ ਖੁਸ਼ਹਾਲ ਹੋ ਜਾਵੇ। ਦੋਸਤੋ, ਵੈਸੇ ਤਾਂ ਪੈਸਾ ਆਉਣ ਦੇ ਹਜ਼ਾਰਾਂ ਰਸਤੇ ਦਿਖਾਏ ਹੋਏ ਹਨ। ਜੋਤਿਸ਼ ਦੇ ਵਿੱਚ ਅਲੱਗ-ਅਲੱਗ ਰਸਤੇ ਹਨ, ਵਾਸਤੂ ਦੇ ਵਿੱਚ ਅਲੱਗ ਹਨ, ਐਸਟ੍ਰੋਲੋਜੀ ਦੇ ਵਿੱਚ ਅਲੱਗ ਹਨ, ਨਿਊਮਰੋਲੋਜੀ ਦੇ ਵਿੱਚ ਅਲੱਗ ਹਨ, ਵੈਦਿਕ ਮੰਤਰਾਂ ਦੇ ਵਿੱਚ ਅਲੱਗ ਹਨ ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਤਰੀਕੇ ਵੀ ਹਨ। ਟੂਣੇ ਹਨ, totke ਹਨ, ਜਾਦੂ ਹਨ, ਤੰਤਰ ਹਨ, ਮੰਤਰ ਹਨ। ਲੇਕਿਨ ਇਹ ਸਭ ਦੇ ਪਿੱਛੇ ਕਿਤੇ ਨਾ ਕਿਤੇ ਤੁਹਾਡਾ ਵਿਸ਼ਵਾਸ ਕੰਮ ਕਰਦਾ ਹੈ, ਤੁਹਾਡਾ ਭਰੋਸਾ ਕੰਮ ਕਰਦਾ ਹੈ। ਇਸ ਗੱਲ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਸਮਝ ਲਓ ਕਿ ਮੰਦਰਾਂ ਦੇ ਵਿੱਚ ਵੀ ਜੋ ਮੂਰਤੀਆਂ ਰੱਖੀਆਂ ਹੋਈਆਂ ਹਨ, ਪੱਥਰ ਹਨ, ਉਸ ਤੋਂ ਬਾਅਦ ਹਨੂੰਮਾਨ ਜੀ, ਸ਼ੰਕਰ ਹਨ, ਗਣੇਸ਼ ਹਨ, ਤੁਸੀਂ ਇਹ ਸਾਰੇ ਨਾਮ ਦਿੱਤੇ ਹਨ ਆਪਣੇ ਵਿਸ਼ਵਾਸ ਦੇ ਨਾਲ। ਪੱਥਰਾਂ ਦੇ ਵਿੱਚੋਂ ਵੀ ਤੁਸੀਂ ਰੱਬ ਨੂੰ ਦੇਖਿਆ ਹੈ ਅਤੇ ਉਹਨਾਂ ਪੱਥਰਾਂ ਦੇ ਵਿੱਚੋਂ ਈਸ਼ਵਰ ਭਗਵਾਨ ਨੂੰ ਪ੍ਰਗਟ ਕਰ ਦਿੱਤਾ ਹੈ। ਦੋਸਤੋ, ਤੁਹਾਡੇ ਵਿਸ਼ਵਾਸ ਨੇ ਹੀ ਉੱਥੇ ਈਸ਼ਵਰ ਪ੍ਰਗਟ ਕੀਤਾ ਹੈ। ਤੁਹਾਡਾ ਵਿਸ਼ਵਾਸ ਹੀ ਉਹਨਾਂ ਨੂੰ ਹਨੂੰਮਾਨ ਬਣਾਉਂਦਾ ਹੈ, ਭਗਵਾਨ ਸ਼ੰਕਰ, ਗਣੇਸ਼ ਬਣਾਉਂਦਾ ਹੈ, ਬ੍ਰਹਮਾ ਵਿਸ਼ਨੂੰ ਬਣਾਉਂਦਾ ਹੈ ਅਤੇ ਇਸੇ ਤਰ੍ਹਾਂ ਲਗਾਤਾਰ ਲੋਕਾਂ ਦੀ ਆਸਥਾ, ਵਿਸ਼ਵਾਸ ਉਸ ਪੱਥਰ 'ਤੇ ਬਣ ਜਾਂਦੀ ਹੈ ਤੇ ਉਸ ਪੱਥਰ ਦੇ ਵਿੱਚ ਵੀ ਜਾਨ ਪਾ ਦਿੰਦੇ ਹਨ। ਦੋਸਤੋ, ਅਸੀਂ ਜਿਹੜੇ ਤੁਹਾਨੂੰ ਉਪਾਅ ਦੱਸਦੇ ਹਾਂ, ਤੁਸੀਂ ਦੇਖਣਾ ਕਿ ਉਹਨਾਂ ਸਾਰੇ ਹੀ ਉਪਾਅ ਦੇ ਵਿੱਚ ਕੋਈ ਮੰਦਰ ਜਾਂਦਾ ਹੈ, ਮਜ਼ਾਰ ਜਾਂਦਾ ਹੈ, ਕੋਈ ਬਾਬਾ ਫਕੀਰ ਦੇ ਪਾਸ ਜਾਂਦਾ ਹੈ ਅਤੇ ਦਸਾਂ ਜਾਣਿਆਂ ਦੇ ਵਿੱਚੋਂ ਦੋ ਜਾਣਿਆਂ ਨੂੰ ਫਾਇਦਾ ਹੁੰਦਾ ਹੈ, ਫਿਰ ਬਾਕੀਆਂ ਨੂੰ ਨਹੀਂ ਹੁੰਦਾ ਅਤੇ ਉਹੀ ਦੋ ਆਦਮੀ ਪੂਰਾ ਪ੍ਰਚਾਰ ਕਰ ਦਿੰਦੇ ਹਨ ਉਸ ਮੰਦਰ ਦਾ, ਗੁਰਦੁਆਰੇ ਦਾ, ਬਾਬੇ ਫਕੀਰ ਦਾ, ਸਭ ਨੂੰ ਦੱਸਦੇ ਹਨ। ਕਾਰਨ ਇਹ ਹੁੰਦਾ ਹੈ ਕਿ ਅੱਠ ਦੇ ਵਿੱਚੋਂ ਦੋ ਆਦਮੀ ਇਸ ਤਰ੍ਹਾਂ ਦੇ ਹੁੰਦੇ ਹਨ, ਉਹ ਪੂਰੀ ਆਸਥਾ, ਸ਼ਰਧਾ ਅਤੇ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਨਿਸ਼ਚਾ ਰੱਖ ਕੇ ਉਸ ਅਸਥਾਨ 'ਤੇ ਜਾਂਦੇ ਹਨ ਜਾਂ ਉਸ ਫਕੀਰ ਬਾਬੇ ਦੇ ਪਾਸ ਜਾਂਦੇ ਹਨ ਅਤੇ ਉਹਨਾਂ ਦੇ ਦੱਸੇ ਗਏ ਉਪਾਅ ਨੂੰ ਧਿਆਨ ਦੇ ਨਾਲ ਕਰਦੇ ਹਨ ਅਤੇ ਪੂਰੀ ਆਤਮਾ ਦੇ ਨਾਲ, ਅੰਤਿਮ ਗਹਿਰਾਈ ਦੇ ਨਾਲ, ਉਹ ਪੂਰੀ ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਉਸ ਉਪਾਅ ਨੂੰ ਕਰਦੇ ਹਨ ਅਤੇ ਉਹਨਾਂ ਨੂੰ ਰਿਜ਼ਲਟ ਵੀ ਜ਼ਰੂਰ ਮਿਲਦਾ ਹੈ। ਉਹ ਅੱਠ ਲੋਕ ਜੋ ਬਚੇ ਹਨ, ਉਹ ਸਿਰਫ ਅਜਮਾਉਣ ਦੇ ਲਈ ਜਾਂਦੇ ਹਨ ਕਿ ਚਲੋ ਕਰਕੇ ਦੇਖਦੇ ਹਾਂ ਸਾਨੂੰ ਫਾਇਦਾ ਹੁੰਦਾ ਹੈ ਜਾਂ ਨਹੀਂ ਹੁੰਦਾ। ਦੋਸਤੋ, ਜੇਕਰ ਤੁਸੀਂ ਅਜਮਾਉਣ ਦੇ ਲਈ ਕਰੋਗੇ ਤਾਂ ਇਸ ਉਪਾਅ ਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ। ਕਿਸੇ ਵੀ ਪੂਜਾ ਪਾਠ ਜਾਂ ਕਿਸੇ ਵੀ ਵਿਧੀ ਵਿਧਾਨ ਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ ਜੇਕਰ ਤੁਸੀਂ ਉਸ ਨੂੰ ਅਜਮਾਉਣ ਦੇ ਤੌਰ 'ਤੇ ਕਰੋਗੇ, ਕਿਉਂਕਿ ਜੇਕਰ ਅਜਮਾਓਗੇ ਤਾਂ ਭਗਵਾਨ ਵੀ ਨਹੀਂ ਆਉਣਗੇ ਆਪ ਖੁਦ ਨੂੰ ਸਾਬਤ ਕਰਨ ਦੇ ਲਈ ਕਿ ਅਜਮਾ ਕੇ ਦੇਖਦੇ ਹਾਂ ਕਿ ਭਗਵਾਨ ਹੈ ਕਿ ਨਹੀਂ। ਦੋਸਤੋ, ਇਸ ਤਰ੍ਹਾਂ ਭਗਵਾਨ ਨਹੀਂ ਆਉਂਦੇ।
ਦੋਸਤੋ, ਅਜਮਾਉਣ ਦੇ ਨਾਲ ਕੁਝ ਨਹੀਂ ਹੁੰਦਾ, ਇਹ ਮੰਨਣ ਦੀ ਚੀਜ਼ ਹੈ, ਵਿਸ਼ਵਾਸ ਹੈ, ਭਰੋਸਾ ਹੈ, ਤੁਹਾਡੀ ਆਤਮਾ ਦੇ ਨਾਲ ਜੁੜਨ ਦਾ ਵਿਸ਼ਾ ਹੈ। ਇਸੇ ਤਰ੍ਹਾਂ ਹੀ ਜੋਤਿਸ਼ ਸ਼ਾਸਤਰ, ਪੰਡਤ ਜੋ ਵੀ ਸਾਰੇ ਉਪਾਅ ਦੱਸਦੇ ਹਨ, ਇਹ ਸਾਰੇ ਵਿਸ਼ਵਾਸ ਤੇ ਹੀ ਟਿਕੇ ਹਨ, ਇਹਨਾਂ ਨੂੰ ਅਜਮਾਇਆ ਨਹੀਂ ਜਾ ਸਕਦਾ। ਜਿਸ ਤਰ੍ਹਾਂ ਤੁਸੀਂ ਅਜਮਾਉਣ ਦੇ ਨਾਲ ਭਗਵਾਨ ਨਹੀਂ ਲੈ ਕੇ ਆ ਸਕਦੇ, ਇਸੇ ਤਰ੍ਹਾਂ ਅਜਮਾਉਣ ਦੇ ਨਾਲ ਇਹ ਉਪਾਅ ਵੀ ਕੰਮ ਨਹੀਂ ਕਰਨਗੇ। ਸੋ ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਸੀ। ਦੋਸਤੋ, ਬਹੁਤ ਸਾਰੇ ਉਪਾਅ ਹੁੰਦੇ ਹਨ, ਹੋ ਸਕਦਾ ਹੈ ਸਾਰੇ ਉਪਾਅ ਸਾਰਿਆਂ ਦੇ ਲਈ ਕੰਮ ਨਹੀਂ ਕਰਦੇ। ਸਾਡੀ ਇੱਕ ਟਿਊਨਿੰਗ ਹੁੰਦੀ ਹੈ, ਜਿਵੇਂ ਸਾਡੀ ਕਲਾਸ ਦੇ ਵਿੱਚ ਪੰਜਾਹ ਬੱਚੇ ਹਨ, ਕੋਈ ਇੱਕ ਦੋ ਹੁੰਦਾ ਹੈ ਜਿਸ ਦੇ ਨਾਲ ਸਾਡੀ ਜ਼ਿਆਦਾ ਦੋਸਤੀ ਹੁੰਦੀ ਹੈ ਅਤੇ ਬਾਕੀ ਬੱਚਿਆਂ ਨੂੰ ਤਾਂ ਅਸੀਂ ਸਾਲ ਭਰ ਵਿੱਚ ਵੀ ਜਾਣਦੇ ਨਹੀਂ ਹੁੰਦੇ। ਇਹ ਚੀਜ਼ ਵੀ ਹੁੰਦੀ ਹੈ। ਦੋਸਤੋ, ਹਰ ਚੀਜ਼ ਸਾਡੇ ਲਈ ਨਹੀਂ ਬਣੀ ਹੁੰਦੀ। ਇੰਨੇ ਸਾਰੇ ਉਪਾਅ ਦੇ ਵਿੱਚੋਂ ਤੁਸੀਂ ਉਪਾਅ ਨੂੰ ਕਰਕੇ ਦੇਖੋ, ਕੋਈ ਉਪਾਅ ਤੁਹਾਡੇ ਲਈ ਜ਼ਿਆਦਾ ਫਾਇਦਾ ਕਰੇਗਾ ਅਤੇ ਕੋਈ ਉਪਾਅ ਤੁਹਾਡੇ ਲਈ ਘੱਟ ਕੰਮ ਕਰੇਗਾ ਅਤੇ ਕੋਈ ਉਪਾਅ ਹੋ ਸਕਦਾ ਹੈ ਤੁਹਾਡੇ ਤੇ ਕੰਮ ਨਾ ਕਰੇ। ਇਹ ਇੱਕ ਟਿਊਨਿੰਗ ਹੁੰਦੀ ਹੈ ਜਿਸ ਸਮੇਂ ਕਰਨ ਨਾਲ, ਜਿਵੇਂ ਦੋਸਤੋ ਕਿ ਸਾਡਾ ਮਨ ਕਿਸੇ ਦੇ ਨਾਲ ਅਟੈਚ ਹੋ ਜਾਂਦਾ ਹੈ, ਜਿਵੇਂ ਪੈਸਿਆਂ ਦੇ ਲਈ, ਮਨੀ ਦੇ ਲਈ ਇੱਕ ਮੰਤਰ ਹੈ ਅਤੇ ਪੈਸਾ ਪੈਸਾ ਵੀ ਇੱਕ ਮੰਤਰ ਹੈ ਅਤੇ ਮਨੀ ਵੀ ਇੱਕ ਮੰਤਰ ਹੈ, ਲੇਕਿਨ ਅਸੀਂ ਮਨੀ ਦੇ ਨਾਲ ਕਨੈਕਟ ਨਹੀਂ ਹੋ ਪਾਉਂਦੇ ਕਿ ਅਸੀਂ ਹਿੰਦੁਸਤਾਨੀ ਹਾਂ, ਅਸੀਂ ਹਿੰਦੀ ਬੋਲਦੇ ਹਾਂ ਜਾਂ ਪੰਜਾਬੀ ਬੋਲਦੇ ਹਾਂ। ਸਾਡੇ ਘਰਾਂ ਦੇ ਵਿੱਚ ਹਿੰਦੀ ਜਾਂ ਪੰਜਾਬੀ ਬੋਲੀ ਜਾਂਦੀ ਹੈ, ਅਸੀਂ ਪੜ੍ਹਾਈ ਵੀ ਹਿੰਦੀ ਪੰਜਾਬੀ ਵਿੱਚ ਕਰਦੇ ਹਾਂ, ਪਰ ਅਸੀਂ ਜੋ ਪੈਸਾ ਉਹਨਾਂ ਦੇ ਨਾਲ ਪੈਸੇ ਦੇ ਨਾਲ ਕਨੈਕਟ ਹੋ ਪਾਵਾਂਗੇ, ਉਹ ਅਸੀਂ ਮਨੀ ਬੋਲ ਕੇ ਕਨੈਕਟ ਨਹੀਂ ਹੋ ਪਾਵਾਂਗੇ। ਜੇਕਰ ਅਸੀਂ ਮਨੀ ਮਨੀ ਬੋਲਾਂਗੇ ਤਾਂ ਸ਼ਾਇਦ ਉਹ ਬਾਅਦ ਵਿੱਚ ਸਾਡੇ 'ਤੇ ਕੰਮ ਨਾ ਕਰੇ ਅਤੇ ਜੇਕਰ ਅਸੀਂ ਪੈਸਾ ਪੈਸਾ ਬੋਲਾਂਗੇ ਤਾਂ ਉਹ ਸਾਡੇ 'ਤੇ ਕੰਮ ਕਰ ਸਕਦਾ ਹੈ ਅਤੇ ਇਸ ਉਪਾਅ ਦੇ ਨਾਲ ਬਿਲਕੁਲ ਪੈਸਾ ਹੰਡਰਡ ਪਰਸੈਂਟ ਰਿਜ਼ਲਟ ਦਿੰਦਾ ਹੈ। ਤੁਸੀਂ ਜਿਸ ਦੇ ਨਾਲ ਕਨੈਕਟ ਹੋ ਪਾਉਂਦੇ ਹੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਪੈਸਾ ਭਗਵਾਨ ਗਣੇਸ਼ ਜੀ ਦੇ ਸਕਦੇ ਹਨ, ਬ੍ਰਹਮਾ, ਵਿਸ਼ਨੂੰ, ਮਹੇਸ਼ ਦੇ ਸਕਦੇ ਹਨ, ਤਾਂ ਉਹ ਦੇਣਗੇ। ਜੋ ਤੁਹਾਨੂੰ ਸਹੀ ਲੱਗਦਾ ਹੈ, ਜੋ ਤੁਹਾਡੇ ਦਿਲ ਤੋਂ ਆਵਾਜ਼ ਆਉਂਦੀ ਹੈ, ਉਸੇ ਹੀ ਚੀਜ਼ ਨੂੰ ਆਪਾਂ ਕਰਨਾ ਹੈ। ਜਿਸ ਚੀਜ਼ ਦੇ ਉੱਤੇ ਤੁਸੀਂ ਕਨੈਕਟ ਹੁੰਦੇ ਹੋ, ਤੁਹਾਡੇ 'ਤੇ ਜਿਸ ਦਾ ਵਿਸ਼ਵਾਸ ਹੈ, ਤੁਸੀਂ ਵਿਸ਼ਵਾਸ ਜਿਸ 'ਤੇ ਤੁਹਾਡਾ ਵਿਸ਼ਵਾਸ ਹੈ, ਉਸੇ ਤੋਂ ਹੀ ਤੁਹਾਨੂੰ ਲਾਭ ਮਿਲੇਗਾ। ਦੋਸਤੋ, ਵਿਸ਼ਵਾਸ ਇੱਕ ਬਹੁਤ ਵੱਡੀ ਚੀਜ਼ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਪੂਰਾ ਵਿਸ਼ਵਾਸ ਹੈ, ਪੂਰੇ ਵਿਸ਼ਵਾਸ ਦੇ ਨਾਲ ਜੋ ਵੀ ਤੁਸੀਂ ਕਰ ਸਕਦੇ ਹੋ ਉਹ ਤੁਸੀਂ ਕਰ ਲਓਗੇ, ਤੁਹਾਨੂੰ ਫਲ ਦੇਵੇਗਾ। ਤੇ ਆਓ ਦੋਸਤੋ, ਹੁਣ ਅੱਜ ਦੇ ਉਪਾਅ ਦੀ ਗੱਲ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਏਂਜਲ ਨੰਬਰ ਲੈ ਕੇ ਆਏ ਹਾਂ। ਇਸ ਏਂਜਲ ਨੰਬਰ ਨੂੰ ਇਸ ਤਰ੍ਹਾਂ ਕਰਨਾ ਹੈ ਕਿ ਤੁਸੀਂ ਜਦੋਂ ਇਸ ਨੂੰ ਆਪਣੇ ਵਿਹਾਰ ਦੇ ਵਿੱਚ ਲਿਆਓਗੇ, ਇਹ ਨੰਬਰ ਤੁਹਾਡੇ ਲਈ ਬਹੁਤ ਜ਼ਬਰਦਸਤ ਕੰਮ ਕਰਦਾ ਹੈ। ਜਦੋਂ ਤੁਹਾਨੂੰ ਤੁਰੰਤ ਪੈਸੇ ਦੀ ਜ਼ਰੂਰਤ ਹੈ ਦੋਸਤੋ, ਇੱਥੋਂ ਤੱਕ ਲੋਕਾਂ ਨੂੰ ਦੇਖਣ ਨੂੰ ਆਇਆ ਹੈ ਕਿ ਇੱਕ ਘੰਟੇ ਦੋ ਘੰਟੇ ਦੇ ਵਿੱਚ ਵੀ ਇਹ ਪੈਸਿਆਂ ਦਾ ਇੰਤਜ਼ਾਮ ਤੁਹਾਡੇ ਲਈ ਕਰ ਦਿੰਦਾ ਹੈ। ਇੰਨਾ ਪਾਵਰਫੁਲ ਇਹ ਨੰਬਰ ਹੈ। ਦਿਨ ਅਤੇ ਮਹੀਨੇ ਤਾਂ ਦੂਰ ਦੀ ਗੱਲ ਹੈ, ਲੇਕਿਨ ਦੋਸਤੋ ਗੱਲ ਤਾਂ ਫਿਰ ਉਹੀ ਆ ਗਈ ਕਿ ਤੁਹਾਡਾ ਵਿਸ਼ਵਾਸ ਕਿੰਨਾ ਹੈ। ਜਦੋਂ ਵੀ ਤੁਸੀਂ ਇਸ ਮੰਤਰ ਨੂੰ ਸ਼ੁਰੂ ਕਰਦੇ ਹੋ, ਤੁਹਾਡਾ ਇਸ ਮੰਤਰ ਤੇ ਕਿੰਨਾ ਕੁ ਵਿਸ਼ਵਾਸ ਹੈ, ਇਸ ਨੰਬਰ ਤੇ ਕਿੰਨਾ ਕੁ ਵਿਸ਼ਵਾਸ ਹੈ, ਤੁਸੀਂ ਆਪਣੇ ਮਨ ਦੇ ਵਿੱਚ ਰੱਖੋ ਅਤੇ ਇਸ ਨੰਬਰ ਨੂੰ ਬੋਲੋ ਕਿ ਮੈਨੂੰ ਇੰਨਾ ਪੈਸਾ ਚਾਹੀਦਾ ਹੈ, ਇਹ ਮੇਰੀ ਜ਼ਰੂਰਤ ਹੈ, ਮੈਨੂੰ ਚਾਹੀਦਾ ਹੈ। ਭਾਵ ਤੁਸੀਂ ਇਸ ਉਪਾਅ ਨੂੰ ਕਰੋ। ਕਰਨ ਦਾ ਤਰੀਕਾ ਦੋਸਤੋ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਜਿਵੇਂ ਕਿਸੇ ਵੀ ਨੰਬਰ ਨੂੰ ਜਾਂ ਕਿਸੇ ਵੀ ਮੰਤਰ ਨੂੰ ਥੋੜ੍ਹਾ ਜਿਹਾ ਸਾਡਾ ਅਵਚੇਤਨ ਮਨ ਸਮਝਣ ਲੱਗ ਜਾਵੇ, ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਕ ਸੌ ਅੱਠ ਵਾਰ ਇਸ ਮੰਤਰ ਨੂੰ, ਇਸ ਨੰਬਰ ਨੂੰ ਮਤਲਬ ਕਾਪੀ ਪੈਨ ਦੇ ਨਾਲ ਲਿਖ ਲੈਣਾ ਹੈ। ਇੱਕ ਸੌ ਅੱਠ ਵਾਰ ਪਹਿਲਾਂ ਨੰਬਰਲੋਜੀ ਲਿਖ ਲਓ, ਫਿਰ ਤੁਸੀਂ ਇਸ ਨੰਬਰ ਨੂੰ ਲਿਖੋ ਤਾਂ ਕਿ ਇੱਕ ਸੌ ਅੱਠ ਦੀ ਗਿਣਤੀ ਤੁਹਾਨੂੰ ਕਰਨੀ ਨਾ ਪਵੇ। ਇਸ ਲਈ ਤੁਸੀਂ ਇੱਕ ਸੌ ਅੱਠ ਗਿਣਤੀ ਲਿਖ ਲਓ। ਫਿਰ ਤੁਸੀਂ ਇਸ ਨੰਬਰ ਨੂੰ ਇਸ ਨੰਬਰ ਨੂੰ ਤੁਸੀਂ ਤਿੰਨ ਵਾਰ ਦੁਹਰਾਉਣਾ ਹੈ। ਨੰਬਰ ਹੈ ਪੰਜ ਸੌ ਵੀਹ, ਮਤਲਬ ਪੰਜ ਦੋ ਜ਼ੀਰੋ। ਤੁਸੀਂ ਇਸ ਨੰਬਰ ਨੂੰ ਲਿਖ ਕੇ ਬੋਲਣਾ ਹੈ, ਯਾਨੀ ਕਿ ਪੰਜ ਸੌ ਵੀਹ। ਇਸ ਤਰ੍ਹਾਂ ਤੁਸੀਂ ਜਦੋਂ ਇਸ ਨੂੰ ਇੱਕ ਸੌ ਅੱਠ ਵਾਰ ਲਿਖ ਲਓਗੇ ਤਾਂ ਚੈਂਟਿੰਗ ਕਰਦੇ ਪੰਜ ਸੌ ਵੀਹ, ਪੰਜ ਸੌ ਵੀਹ, ਪੰਜ ਸੌ ਵੀਹ, ਇਸ ਤਰ੍ਹਾਂ ਤੁਹਾਡਾ ਅਵਚੇਤਨ ਮਨ ਇਸ ਦੇ ਨਾਲ ਕਨੈਕਟ ਹੋ ਜਾਂਦਾ ਹੈ। ਹੁਣ ਤੁਸੀਂ ਇਸ ਪ੍ਰਕਾਰ ਇਸ ਮੰਤਰ ਨੂੰ ਆਪਣੇ ਲਈ ਜੀਵਤ ਕਰ ਲਿਆ ਹੈ। ਜਿਵੇਂ ਅਸੀਂ ਸਿੱਧ ਕਰਨਾ ਬੋਲਦੇ ਹਾਂ, ਵੈਦਿਕ ਮੰਤਰਾਂ ਦੇ ਵਿੱਚ ਸਾਡੇ ਅਵਚੇਤਨ ਮਨ ਤੱਕ ਇਸ ਨੂੰ ਅਸੀਂ ਪਹੁੰਚਾਉਣਾ ਹੈ, ਬੋਲ ਸਕਦੇ ਹਾਂ, ਕਿਉਂਕਿ ਸਿੱਧ ਕਰਨਾ ਆਸਾਨ ਨਹੀਂ ਹੁੰਦਾ। ਬਹੁਤ ਸਾਰੇ ਮੰਤਰ ਜਾਪ ਕਰਨੇ ਪੈਂਦੇ ਹਨ। ਤੁਸੀਂ ਆਪਣੇ ਅਵਚੇਤਨ ਮਨ ਤੱਕ ਇਸ ਮੰਤਰ ਨੂੰ ਪਹੁੰਚਾਉਣਾ ਹੈ। ਦੋਸਤੋ, ਇੱਥੋਂ ਤੱਕ ਤੁਹਾਨੂੰ ਦੱਸ ਦਿੱਤਾ, ਤੁਸੀਂ ਇਸ ਨੂੰ ਜੀਵਤ ਕਰ ਲਿਆ, ਆਪਣੇ ਆਪ ਆਪਣੇ ਅਵਚੇਤਨ ਮਨ ਤੱਕ ਪਹੁੰਚਾ ਦਿੱਤਾ। ਹੁਣ ਤੁਸੀਂ ਕੀ ਕਰਨਾ ਹੈ, ਤੁਸੀਂ ਇਸ ਨੂੰ ਚਾਹੋ ਤਾਂ ਜ਼ਿਆਦਾ ਤੋਂ ਜ਼ਿਆਦਾ ਕਾਫੀ ਪਾਣੀ ਕਾਫੀ ਵਾਰ ਲਿਖੋ। ਤੁਸੀਂ ਬਲੈਕ ਪੈਨ ਛੱਡ ਕੇ ਬਾਕੀ ਜਿਹੜੇ ਮਰਜ਼ੀ ਕਲਰ ਦੇ ਪੈਨ ਦੇ ਨਾਲ ਤੁਸੀਂ ਇਸ ਨੂੰ ਕਾਪੀ ਤੇ ਲਿਖ ਸਕਦੇ ਹੋ। ਤੁਸੀਂ ਇਸ ਨੂੰ ਲਿਖੋ ਪੰਜ ਸੌ ਵੀਹ ਤੇ ਲਿਖਦੇ ਸਮੇਂ ਵੀ ਤੁਸੀਂ ਇਸ ਨੂੰ ਬੋਲ ਸਕਦੇ ਹੋ। ਇਸ ਦਾ ਡਬਲ ਫਾਇਦਾ ਤੁਹਾਨੂੰ ਮਿਲ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਆਪਣੀ ਬਾਡੀ ਦੇ ਲੈਫਟ ਪਾਰਟ ਤੇ, ਬਾਡੀ ਦੇ ਕਿਸੇ ਵੀ ਹਿੱਸੇ ਤੇ, ਖੱਬੀ ਬਾਂਹ ਤੇ, ਖੱਬੇ ਹੱਥ ਤੇ ਤੁਸੀਂ ਇਸ ਨੰਬਰ ਨੂੰ ਲਿਖ ਸਕਦੇ ਹੋ। ਤੁਸੀਂ ਆਪਣੇ ਹੱਥ ਦੇ ਜਿੱਥੇ ਸ਼ੁੱਕਰ ਦਾ ਸਥਾਨ ਹੁੰਦਾ ਹੈ, ਤੁਸੀਂ ਉੱਤੇ ਵੀ ਇਸ ਨੂੰ ਲਿਖ ਕੇ ਰੱਖ ਸਕਦੇ ਹੋ। ਸ਼ੁੱਕਰ ਦਾ ਸਥਾਨ ਮਤਲਬ ਖੱਬੇ ਹੱਥ ਦੇ ਅੰਗੂਠੇ ਦੇ ਨੀਚੇ ਤੁਸੀਂ ਇਸ ਨੂੰ ਲਿਖ ਕੇ ਰੱਖ ਸਕਦੇ ਹੋ। ਜੇਕਰ ਇਹ ਮਿਟ ਜਾਂਦਾ ਹੈ ਤਾਂ ਤੁਸੀਂ ਇਸ ਨੂੰ ਦੁਬਾਰਾ ਲਿਖ ਕੇ ਰੱਖ ਲਓ, ਇਸ ਨੂੰ ਲਿਖ ਕੇ ਸਰਕਲ ਬਣਾ ਲਓ। ਜਦੋਂ ਤੱਕ ਤੁਹਾਡੀ ਜ਼ਰੂਰਤ ਪੂਰੀ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਇਸ ਨੰਬਰ ਨੂੰ ਲਿਖਦੇ ਰਹਿਣਾ ਹੈ। ਦੋ ਦਿਨ ਲੰਘ ਜਾਣ, ਤਿੰਨ ਦਿਨ ਲੰਘ ਜਾਣ, ਦੋ ਘੰਟਿਆਂ ਦੇ ਵਿੱਚ ਵੀ ਤੁਹਾਡੀ ਇੱਛਾ ਪੂਰੀ ਹੋ ਜਾਵੇਗੀ।
ਮਨ ਵਿੱਚ ਵੀ ਤੁਸੀਂ ਚਾਹੋ ਤਾਂ ਕਿਸੇ ਵੀ ਟਾਈਮ ਤੁਸੀਂ ਇਸ ਨੰਬਰ ਨੂੰ ਬੋਲ ਸਕਦੇ ਹੋ, ਆਪਣੇ ਮਨ ਦੇ ਵਿੱਚ ਚੈਂਟਿੰਗ ਕਰ ਸਕਦੇ ਹੋ, ਪੰਜ ਸੌ ਵੀਹ, ਪੰਜ ਸੌ ਵੀਹ, ਪੰਜ ਸੌ ਵੀਹ। ਦੋਸਤੋ, ਇਹ ਨੰਬਰ ਕੰਮ ਤਾਂ ਕਰਦਾ ਹੈ, ਜ਼ਰੂਰ ਕੰਮ ਕਰਦਾ ਹੈ। ਤੁਸੀਂ ਮੰਨੋ ਚਾਹੇ ਨਾ ਮੰਨੋ, ਇਹ ਨੰਬਰ ਕੰਮ ਜ਼ਰੂਰ ਕਰਦਾ ਹੈ। ਜੇਕਰ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਇਸ ਨੂੰ ਕਰ ਲਓਗੇ, ਫਿਰ ਹੀ ਤੁਸੀਂ ਇਸ ਦਾ ਰਿਜ਼ਲਟ ਦੇਖੋਗੇ, ਫਿਰ ਹੀ ਤੁਸੀਂ ਇਸ ਤੋਂ ਫਲ ਦੇਖੋਗੇ। ਇਹ ਤੁਹਾਡੇ ਲਈ ਕੰਮ ਕਰੇਗਾ। ਇਹ ਗਜ਼ਬ ਦਾ ਨੰਬਰ ਹੈ। ਦੋਸਤੋ, ਪੰਜ ਨੰਬਰ ਬੁੱਧੀ ਦਾ ਨੰਬਰ ਹੁੰਦਾ ਹੈ, ਗਿਆਨ ਦਾ ਨੰਬਰ ਹੁੰਦਾ ਹੈ ਅਤੇ ਦੋ ਚੰਦਰਮਾ ਦਾ ਅੰਕ ਹੈ। ਦੋਸਤੋ, ਜਿਵੇਂ ਪੈਸੇ ਦਾ ਆਉਣਾ ਜਾਣਾ ਜੋ ਅਸੀਂ ਚੰਦਰਮਾ ਤੋਂ ਹੀ ਦੇਖਦੇ ਹਾਂ, ਦੋਵਾਂ ਨੂੰ ਜੇਕਰ ਤੁਸੀਂ ਟੋਟਲ ਕਰਦੇ ਹੋ ਦੋਸਤੋ, ਇਹ ਨੰਬਰ ਬਹੁਤ ਹੀ ਪ੍ਰਭਾਵਸ਼ਾਲੀ ਨੰਬਰ ਹੈ। ਤੁਸੀਂ ਇਸ ਨੂੰ ਕਰਕੇ ਜ਼ਰੂਰ ਦੇਖਣਾ। ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਨੰਬਰ ਹਨ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਲਿਖ ਸਕਦੇ ਹੋ ਕਿ ਇਸ ਤਰ੍ਹਾਂ ਦੀਆਂ ਜੇਕਰ ਤੁਸੀਂ ਹੋਰ ਵੀ ਵੀਡੀਓਜ਼ ਦੇਖਣੀਆਂ ਚਾਹੁੰਦੇ ਹੋ, ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ। ਜਿਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ, ਤੁਸੀਂ ਇਸ ਨੰਬਰ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ। ਇਹ ਤੁਹਾਡੇ ਲਈ ਕੰਮ ਜ਼ਰੂਰ ਕਰੇਗਾ, ਇਸ ਤੋਂ ਤੁਹਾਨੂੰ ਫਾਇਦਾ ਜ਼ਰੂਰ ਮਿਲੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਧੰਨਵਾਦ ਦੇਣਾ ਜੀ, ਧੰਨਵਾਦ, ਧੰਨਵਾਦ। ਸ਼ੇਅਰ ਕਰ ਦੇਣਾ ਜੀ, ਧੰਨਵਾਦ। ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ, ਧੰਨਵਾਦ। ਅੱਗੇ ਸ਼ੇਅਰ ਕਰ ਦੇਣਾ ਜੀ, ਧੰਨਵਾਦ। ਸ਼ੇਅਰ ਕਰ ਦੇਣਾ ਜੀ, ਧੰਨਵਾਦ। ਅੱਗੇ ਸ਼ੇਅਰ ਕਰ ਦੇਣਾ ਜੀ, ਧੰਨਵਾਦ। ਅੱਗੇ ਸ਼ੇਅਰ ਕਰ ਦੇਣਾ ਜੀ, ਧੰਨਵਾਦ।